ਨਾਨਕ ਪਦ ਪੰਕਜ ਬੰਦਨ ਪਦ ਪੰਕਜ ਬੰਦਨ। ਸਿਮਰਉ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਹਿਰਦੈ ਧਿਆਵੋ। ਸ੍ਰੀ ਗੁਰ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰਾ ਤਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ। ਜਾ ਮਹਿ ਅੰਮ੍ਰਿਤ ਗਿਆਨ ਹੈ, ਮਾਣਿਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਧ, ਬੰਦਉ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਵਿਨਾਸ਼ਨ ਸੋਏ।
ਦੋਹਰਾ। ਮੰਤਰ ਪੜਤ ਕਰਤੇ ਹਮਨ, ਕਰਤ ਧਿਆਨ ਦਿਨ ਰਾਇਣ। ਕਰਨ ਪ੍ਰਸ਼ੰਸਾ ਗੁਣ ਕਥਨ, ਕਹਿ ਸੁਣਾ ਨਹਿ ਬੈਣ। ਮੰਤਰ ਪੜਤ ਕਰਤੇ ਹਮਨ।
ਪਰਮ ਸਨਮਾਨਯੋਗ ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ ਹੋਈ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ, ਸਨਿਮਰ ਫਤਿਹ ਪ੍ਰਵਾਨ ਕਰਨੀ। ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ।
ਆਪ ਸਭ ਸੰਗਤਾਂ ਦੇ ਉੱਤਮ ਕਰਮਾਂ ਦਾ ਉਦੈ ਹੋਇਆ ਹੈ, ਜੋ ਆਪ ਸਭ ਸੰਗਤਾਂ ਗੁਰੂ ਦਰਬਾਰ ਵਿੱਚ ਰੋਜ਼ਾਨਾ ਦੀ ਤਰ੍ਹਾਂ ਨਿਯਮ ਨਾਲ ਹਾਜ਼ਰੀ ਭਰ ਰਹੇ ਹੋ। ਗੁਰੂ ਮਹਾਰਾਜ ਸਾਹਿਬ ਜੀ ਦੇ ਸੁੰਦਰ ਸਰੂਪ ਪ੍ਰਕਾਸ਼ ਸੇਵਾ ਹੋਣ ਤੋਂ ਉਪਰੰਤ ਪੰਜਾਂ ਬਾਣੀਆਂ ਦੇ ਜਾਪ ਆਪ ਸਭ ਸੰਗਤਾਂ ਨੇ ਗ੍ਰੰਥੀ ਸਿੰਘ ਜੀ ਦੀ ਰਸਨਾ ਤੋਂ ਸ਼ਰਵਣ ਕੀਤੇ ਹਨ। ਉਸ ਤੋਂ ਉਪਰੰਤ ਆਪਾਂ ਜੋ ਗੁਰੂ ਦਸਮ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਤਿਹਾਸ ਮੁੱਢ ਤੋਂ ਹੀ ਲੈ ਕੇ ਆਰੰਭ ਕੀਤਾ ਹੋਇਆ ਹੈ, ਉਸ ਇਤਿਹਾਸ ਨੂੰ ਸੁਣਨ ਵਾਸਤੇ, ਉਸ ਇਤਿਹਾਸ ਨਾਲ ਜੁੜਨ ਵਾਸਤੇ ਆਪ ਸਭ ਸੰਗਤਾਂ ਗੁਰੂ ਦਰਬਾਰ ਵਿੱਚ ਮਾਈ ਭਾਈ ਚੱਲ ਕੇ ਪਹੁੰਚੇ ਹੋ। ਕੱਲ੍ਹ ਦੇ ਦੀਵਾਨ ਵਿੱਚ ਆਪ ਸਭ ਸੰਗਤਾਂ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਨਾਂ ਪੰਡਤਾਂ ਦੇ ਪਖੰਡ ਨੂੰ ਪ੍ਰਗਟ ਰੂਪ ਵਿੱਚ ਜ਼ਾਹਰ ਕਰਨ ਵਾਸਤੇ ਨੈਣੇ ਗੁੱਜਰ ਦੇ ਟਿੱਲੇ ਉੱਤੇ ਗੁਰੂ ਮਹਾਰਾਜ ਸਾਹਿਬ ਜੀ ਅਨੁਸ਼ਠਾਨ ਕਰ ਰਹੇ ਹਨ। ਪੰਡਤ ਕੇਸ਼ਵ ਦਾਸ ਮੰਤਰ ਪੜ੍ਹੀ ਜਾਂਦਾ ਹੈ। ਸਾਰੀ ਵਿਧੀ ਉਸ ਨੇ ਜਿਸ ਤਰ੍ਹਾਂ ਦੱਸੀ ਹੈ ਕਿ ਇਸ ਤਰ੍ਹਾਂ ਮੈਂ ਮੰਤਰ ਪੜ੍ਹ ਕੇ ਜਦੋਂ ਸੁਆਹਾ ਬੋਲਾਂਗਾ, ਉਸ ਵੇਲੇ ਤੁਸੀਂ ਆਹੂਤੀ ਘਿਓ ਦੀ ਅੱਗ ਦੇ ਵਿੱਚ ਪਾ ਦੇਣੀ ਹੈ। ਇਸੇ ਤਰ੍ਹਾਂ ਉਹ ਪੰਡਤ ਮੰਤਰ ਪੜ੍ਹੀ ਜਾਂਦਾ ਹੈ, ਗੁਰੂ ਦਸਮ ਪਾਤਸ਼ਾਹ ਜੀ ਆਹੂਤੀਆਂ ਪਾਈ ਜਾ ਰਹੇ ਹਨ। ਕੁਝ ਦਿਨ ਆਪ ਜੀ ਨੇ ਪੰਦਰਾਂ ਘੰਟਿਆਂ ਤੀਕ ਪੰਜ ਪਹਿਰਾਂ ਤੱਕ ਦਾ ਜਾਪ ਕੀਤਾ ਹੈ। ਪੰਡਤ ਜੀ ਵਿਆਕੁਲ ਹੋ ਜਾਂਦੇ ਹੈ, ਕਹਿਣ ਲੱਗੇ ਮਹਾਰਾਜ ਇੰਨਾ ਆਪਾਂ ਉਗਰ ਤਪ ਨਾ ਕਰੀਏ, ਇੰਨਾ ਕਰੜਾ ਤਪ ਨਾ ਕਰੀਏ, ਲੱਖਾਂ ਆਹੂਤੀਆਂ ਪੈਣੀਆਂ, ਸੋ ਮਹਾਰਾਜ ਆਪਾਂ ਸਵਾ ਕੁ ਪਹਿਰ ਤੱਕ ਆਪਾਂ ਇਹ ਜਾਪ ਕਰ ਲਿਆ ਕਰੀਏ। ਮਹਾਰਾਜ ਸਾਹਿਬ ਕਹਿਣ ਲੱਗੇ ਵੀ ਠੀਕ ਹੈ। ਸਵਾ ਪਹਿਰ ਤੱਕ ਦਾ ਜਾਪ ਆਰੰਭ ਕੀਤਾ ਗਿਆ ਹੈ। ਇੱਕ ਦਿਨ ਆਪ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਿਕਾਰ ਖੇਡਣ ਦੀ ਇੱਛਾ ਪ੍ਰਗਟ ਕੀਤੀ ਹੈ। ਮਹਾਰਾਜ ਸਾਹਿਬ ਨੇ ਘੋੜਾ ਮੰਗਾਇਆ। ਜਦੋਂ ਆਪ ਜੀ ਅਨੇਕਾਂ ਜੀਵਾਂ ਦਾ ਕਲਿਆਣ ਕਰਕੇ ਕਿੰਨੇ ਹੀ ਉੱਡਣ ਵਾਲੇ ਪੰਛੀ ਉਹਨਾਂ ਦਾ ਕਲਿਆਣ ਕੀਤਾ ਹੈ, ਕਈ ਚਾਰ ਪੈਰਾਂ ਵਾਲੇ ਜਾਨਵਰ, ਚੌਪਾਏ ਜਾਨਵਰ ਜਿਹੜੇ ਹੈ ਉਹਨਾਂ ਦਾ ਵੀ ਸ਼ਿਕਾਰ ਕੀਤਾ ਹੈ।
ਸੋ ਉਹਨਾਂ ਦੀ ਕਲਿਆਣ ਕਰਕੇ ਘੋੜਿਆਂ ਤੇ ਹਾਥੀਆਂ ਦੀਆਂ ਕਾਠੀਆਂ ਉਹਨਾਂ ਦੀਆਂ ਕੁੰਡੀਆਂ ਨਾਲ ਲਟਕਾ ਕੇ ਜਦੋਂ ਲਿਆਂਦੇ ਹੈ, ਬ੍ਰਾਹਮਣ ਆਖਣ ਲੱਗਾ, ਮਹਾਰਾਜ ਆਪਾਂ ਜੋ ਅਨੁਸ਼ਠਾਨ ਕਰ ਰਹੇ ਹਾਂ, ਮੈਂ ਚਾਹੁੰਦਾ ਹਾਂ ਉਹ ਪੂਰਾ ਹੋ ਜਾਵੇ। ਇਹ ਆਪ ਨੇ ਜੋ ਜੀਵ ਹੱਤਿਆ ਕੀਤੀ ਹੈ ਮਹਾਰਾਜ, ਐਸਾ ਨਾ ਕਰਿਆ ਕਰੋ, ਇਸ ਤਰ੍ਹਾਂ ਉਹ ਚੰਡੀ ਪ੍ਰਗਟ ਨਹੀਂ ਹੋਣੀ। ਮਹਾਰਾਜ ਸਾਹਿਬ ਜੀ ਨੇ ਆਪਣੇ ਗੁਰਸਿੱਖਾਂ ਨੂੰ ਆਖ ਕੇ ਉਹਨਾਂ ਜੀਵਾਂ ਦੇ ਜਦੋਂ ਉਹਨਾਂ ਨੂੰ ਜੋ ਰੱਸੇ ਬੰਨੇ ਹੋਏ ਹੈ, ਜੋ ਬੰਧਨ ਬੰਨੇ ਹੋਏ ਹੈ, ਉਹ ਜਦੋਂ ਖੁਲਾਉਣਾ ਕੀਤੇ ਹੈ, ਉਸੇ ਵੇਲੇ ਪੰਛੀ ਉੱਡ ਕੇ ਆਕਾਸ਼ ਵੱਲ ਨੂੰ ਚਲੇ ਗਏ ਹੈ ਤੇ ਜਿਹੜੇ ਜਾਨਵਰ ਸਨ ਉਹ ਸੱਜੇ ਖੱਬੇ ਦੌੜ ਗਏ ਹੈ। ਜਾਂਦੇ ਹੋਏ ਪੰਡਤ ਨੂੰ ਕਹਿ ਰਹੇ ਹੈ ਵੀ ਪੰਡਤਾ, ਇਹ ਸਾਡੀ ਕਲਿਆਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਰਨੀ ਸੀ, ਪਰ ਤੂੰ ਵਿੱਚ ਵਿਚਾਲੇ ਬੋਲ ਕਰਕੇ ਸਾਡੀ ਕਲਿਆਣ ਰੋਕ ਦਿੱਤੀ ਹੈ। ਸੋ ਇਸ ਤਰ੍ਹਾਂ ਬ੍ਰਾਹਮਣ ਕੇਸ਼ਵ ਦਾਸ ਵੀ ਬੜਾ ਹੈਰਾਨ ਹੋਇਆ ਹੈ। ਸੋ ਦੁਬਾਰਾ ਅਨੁਸ਼ਠਾਨ ਸਵੇਰ ਤੋਂ ਫੇਰ ਆਰੰਭਿਆ ਹੈ। ਇੱਧਰੋਂ ਫਿਰ ਪੂਰਬ ਦਿਸ਼ਾ ਵਾਲੇ ਪਾਸਿਓਂ ਪਟਨਾ ਸਾਹਿਬ ਤੋਂ, ਮਕਸੂਦਾਬਾਦ, ਢਾਕੇ ਵਾਲੇ ਪਾਸਿਓਂ ਇੱਧਰੋਂ ਸੰਗਤ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਈ ਹੈ। ਉਹਨਾਂ ਸੰਗਤਾਂ ਦੇ ਵਿੱਚੋਂ ਇੱਕ ਮਾਲੀ ਹੈ, ਉਹ ਗੁਰੂ ਮਹਾਰਾਜ ਸਾਹਿਬ ਜੀ ਨੂੰ ਭੇਟ ਕਰਨ ਵਾਸਤੇ ਇੱਕ ਬੜੀ ਚੰਗੀ ਨਸਲ ਦਾ ਇੱਕ ਅੰਬ ਦਾ ਬੂਟਾ ਲੈ ਕੇ ਆਇਆ ਸੀ। ਮਹਾਰਾਜ ਸਾਹਿਬ ਨੇ ਕੋਲ ਬੁਲਾ ਕੇ ਪੁੱਛਿਆ ਵੀ ਕਿੱਥੋਂ ਆਇਆ ਹੈ ਤੇ ਕੀ ਭੇਟਾ ਲੈ ਕੇ ਆਇਆ? ਕਹਿਣ ਲੱਗਾ, ਮਹਾਰਾਜ ਮੈਂ ਇੱਕ ਬੜੀ ਵਧੀਆ ਨਸਲ ਦਾ ਅੰਬ ਦਾ ਬੂਟਾ ਲੈ ਕੇ ਆਇਆ ਹਾਂ। ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤੀਰ ਕਮਾਨ ਦੇ ਚਿੱਲੇ 'ਤੇ ਚੜ੍ਹਾਇਆ ਹੈ ਤੇ ਉਸ ਤੀਰ ਨੂੰ ਜਦੋਂ ਆਪ ਜੀ ਨੇ ਚਲਾਉਣਾ ਕੀਤਾ ਹੈ, ਉਸ ਦਿਸ਼ਾ ਵੱਲ ਨੂੰ ਗੁਰਸਿੱਖ ਭੇਜੇ ਹੈ ਜਿੱਥੇ ਉਹ ਤੀਰ ਧਰਤੀ ਵਿੱਚ ਖੁੱਭਿਆ ਸੀ, ਉਸ ਜਗ੍ਹਾ 'ਤੇ ਉਹ ਅੰਬ ਦਾ ਬੂਟਾ ਲਵਾਇਆ। ਕਵੀ ਸੰਤੋਖ ਸਿੰਘ ਜੀ ਕਹਿੰਦੇ ਵੀ ਮੈਂ ਉਸ ਬੂਟੇ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਉਸ ਬੂਟੇ ਬਾਰੇ ਮੈਂ ਸੁਣਿਆ ਹੈ ਵੀ ਉਹ ਅਜੇ ਵੀ ਉਸ ਜਗ੍ਹਾ 'ਤੇ ਹੀ ਸਥਿਤ ਹੈ। ਸੋ ਇਸ ਤਰ੍ਹਾਂ ਗੁਰੂ ਮਹਾਰਾਜ ਸਾਹਿਬ ਜੀ ਉਸ ਬ੍ਰਾਹਮਣ ਦੇ ਪਖੰਡ ਨੂੰ ਉਘੇੜਨ ਵਾਸਤੇ ਇਸ ਹਵਨ ਨੂੰ ਕਰ ਰਹੇ ਹਨ। ਅੱਗੇ ਜਿਸ ਤਰ੍ਹਾਂ ਪ੍ਰਸੰਗ ਆਉਂਦਾ ਹੈ, ਜਿਸ ਤਰ੍ਹਾਂ ਹੁਣ ਆਦਿ ਸ਼ਕਤੀ ਪ੍ਰਗਟ ਹੋਣ ਦੇ ਚਿੰਨ੍ਹ ਪੈਦਾ ਹੋਣਗੇ, ਉਸ ਤਰ੍ਹਾਂ ਦਾ ਵਾਤਾਵਰਨ ਬਣੇਗਾ। ਉਹ ਜਿਹੜਾ ਪ੍ਰਸੰਗ ਅੱਜ ਦੇ ਦੀਵਾਨ ਵਿੱਚ ਆ ਰਿਹਾ ਹੈ, ਆਓ ਆਪਾਂ ਸਭ ਸੰਗਤਾਂ ਪ੍ਰਸੰਗ ਸ਼ਰਵਣ ਕਰੀਏ ਜੀ।
ਮੰਤਰ ਪੜਤ ਕਰਤੇ ਹਮਨ,
ਇਸ ਤਰ੍ਹਾਂ ਮੰਤਰ ਪੜ੍ਹ ਪੜ੍ਹ ਕੇ ਹਵਨ ਕਰਦਿਆਂ ਹੋਇਆਂ
ਕਰਤ ਧਿਆਨ ਦਿਨ ਰੈਣ,
ਦਿਨ ਰੈਣ ਦਿਨ ਰਾਤ ਧਿਆਨ ਧਰ ਰਹੇ ਹਨ।
ਕਰਨ ਪ੍ਰਸੰਸਾ ਗੁਣ ਕਥਨ,
ਆਦਿ ਸ਼ਕਤੀ ਦੇ ਪ੍ਰਸ਼ੰਸਾ ਕਰਨ ਵਿੱਚ ਅਤੇ ਗੁਣ ਕਥਨ ਕਰਨ ਵਿੱਚ।
ਕਹੈ ਸੁਣੈ ਨਹਿ ਬੈਣ।
ਨਾ ਮਹਾਰਾਜ ਸਾਹਿਬ ਜੀ ਕਿਸੇ ਨਾਲ ਕੁਝ ਬੋਲਦੇ ਹਨ, ਨਾ ਕਿਸੇ ਦੀ ਕੋਈ ਗੱਲ ਸੁਣਦੇ ਹਨ।
ਚੌਪਈ ਕਰਤ ਸੁ ਬਿਧ ਪਰਜੋਗ ਗੁਰ ਪੂਰੇ।
ਇਸ ਤਰ੍ਹਾਂ ਪੂਰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਪੂਰੀ ਸ੍ਰੇਸ਼ਟ ਵਿਧੀ ਦੇ ਨਾਲ ਇਹ ਕਾਰਜ ਕਰ ਰਹੇ ਹਨ।
ਸਰਬ ਪ੍ਰਕਾਰ ਤਪੇ ਤਪ ਰੂਰੇ।
ਸਭ ਪ੍ਰਕਾਰ ਨਾਲ ਮਹਾਰਾਜ ਜੀ ਉੱਤਮ ਤਪ ਸਾਧ ਰਹੇ ਹਨ।
ਬੀਤ ਗਏ ਨੌ ਮਾਸ ਕਰੰਤੇ।
ਇਸ ਅਨੁਸ਼ਠਾਨ ਨੂੰ ਕਰਦਿਆਂ ਹੋਇਆਂ, ਇਸ ਪ੍ਰਯੋਗ ਨੂੰ ਕਰਦਿਆਂ ਹੋਇਆਂ ਜਦੋਂ ਨੌ ਮਹੀਨੇ ਬੀਤ ਗਏ ਹਨ,
ਦਸਵੇਂ ਬਿਖੈ ਅਧਿਕ ਥਿਤਵੰਤੇ।
ਜਦੋਂ ਦਸਵੇਂ ਮਹੀਨੇ ਵਿੱਚ ਗੁਰੂ ਮਹਾਰਾਜ ਸਾਹਿਬ ਜੀ ਹੁਣ ਬਹੁਤਾ ਹੀ ਸਮਾਂ ਬੈਠਣ ਲੱਗ ਪਏ ਹਨ।
ਇਹਦੇ ਜਨਮ ਦਿਨ ਦੀ ਖੁਸ਼ੀ 'ਚ ਅਰਦਾਸ ਕਰਾਉਂਦਾ।
ਫਾਗਣ ਮਾਸ ਤਥਾ ਬਿਧ ਕਰੈ।
ਗੁਰੂ ਮਹਾਰਾਜ ਸਾਹਿਬ ਜੀ ਫੱਗਣ ਦੇ ਮਹੀਨੇ ਵਿੱਚ ਵੀ ਉਸੇ ਵਿਧੀ ਅਨੁਸਾਰ ਕਰਦੇ ਹਨ
ਹੋਮਤ ਚਰੂ ਮੰਤਰ ਕੋ ਰਰੈ।
ਤੇ ਹਵਨ ਵਿੱਚ ਮਹਾਰਾਜ ਜੀ ਆਹੂਤੀ ਪਾ ਕੇ ਮੰਤਰ ਪੜ੍ਹਦੇ ਹਨ।
ਨਿਸ ਦਿਨ ਵਾਸ ਸੈਲ ਪਰ ਕੈ।
ਰਾਤ ਦਿਨ ਉਸ ਪਹਾੜ ਉੱਤੇ ਹੀ ਵਾਸਾ ਕਰਦੇ ਹਨ
ਖਾਣ ਪਾਣ ਕੋ ਸੰਜਮ ਪੈ ਕੈ।
ਤੇ ਬੜੇ ਸੰਜਮ ਦੇ ਨਾਲ ਖਾਣਾ ਪੀਣਾ ਕਰਦੇ ਹਨ, ਭਾਵ ਬੜਾ ਥੋੜ੍ਹਾ ਖਾਂਦੇ ਹਨ ਤੇ ਬੜਾ ਹੀ ਥੋੜ੍ਹਾ ਸੌਂਦੇ ਹਨ।
ਜਾਗਤ ਰਹੈ ਨੀਂਦ ਤਜ ਦੀਨੀ।
ਗੁਰੂ ਮਹਾਰਾਜ ਸਾਹਿਬ ਜੀ ਨੇ ਮਨ ਨੂੰ ਨੀਂਦ ਤਿਆਗ ਹੀ ਦਿੱਤੀ ਹੈ। ਹਰ ਸਮੇਂ ਮਹਾਰਾਜ ਸਾਹਿਬ ਜੀ ਜਾਗਦੇ ਹੀ ਰਹਿੰਦੇ ਹਨ।
ਏਕ ਅਰਾਧਨ ਪਰਮਤ ਭੀਨੀ।
ਗੁਰੂ ਮਹਾਰਾਜ ਸਾਹਿਬ ਜੀ ਦੀ ਮੱਤ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਆਰਾਧਨ ਵਿੱਚ ਹੀ ਭਿੱਜੀ ਹੋਈ ਹੈ।
ਉਸਤਤ ਕਰਤ ਅਨੇਕ ਪ੍ਰਕਾਰਾ।
ਗੁਰੂ ਮਹਾਰਾਜ ਸਾਹਿਬ ਜੀ ਆਦਿ ਸ਼ਕਤੀ ਦੀ ਅਨੇਕਾਂ ਪ੍ਰਕਾਰ ਨਾਲ ਉਸਤਤ ਕਰਦੇ ਹਨ।
ਬ੍ਰਹਮ ਕਵਚ ਕੋ ਜਾਪ ਉਚਾਰਾ।
ਤੇ ਮਹਾਰਾਜ ਸਾਹਿਬ ਜੀ ਬ੍ਰਹਮ ਕਵਚ ਇਤਿਆਦਿਕ ਵੱਖੋ ਵੱਖਰੇ ਨਾਵਾਂ ਨਾਲ ਮੰਤਰ ਉਚਾਰਦੇ ਹਨ। ਬ੍ਰਹਮ ਕਵਚ ਜੋ ਮੰਤਰ ਹੈ, ਇਹ ਬ੍ਰਹਮਾ ਨੇ ਦੇਵਤਿਆਂ ਦੀ ਰੱਖਿਆ ਵਾਸਤੇ ਦਿੱਤਾ ਸੀ।
ਚੰਡੀ
ਜਿਸ ਤਰ੍ਹਾਂ ਗੁਰੂ ਮਹਾਰਾਜ ਸਾਹਿਬ ਜੀ ਨੇ ਸਿੱਖਾਂ ਦੀ ਰੱਖਿਆ ਵਾਸਤੇ ਰੱਖਿਆ ਦੇ ਸ਼ਬਦ ਉਚਾਰਨ ਕੀਤੇ ਹੈ, ਉਹ ਤੁਸੀਂ ਕੀਰਤਨ ਸੋਹਿਲੇ ਤੋਂ ਪਹਿਲਾਂ ਪੜ੍ਹਨੇ ਹੁੰਦੇ ਹੈ।
ਚੰ
ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਹਸਤਕਾਇਆ ਰੱਖਿਆ ਪਰਮੇਸ਼ਵਰ ਹੈ, ਆਤਮ ਰੱਖਿਆ ਗੋਪਾਲ ਸੁਆਮੀ, ਧਨ ਜਨ ਰੱਖਿਆ ਜਗਦੀਸ਼ਵਰ ਹੈ। ਇਸ ਤਰ੍ਹਾਂ ਸ਼ਬਦ ਹੈ। ਤੇ ਦੂਸਰਾ ਹੈ ਘੋਰ ਦੁਖਿਅੰ ਨਿਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ, ਇਹ ਸ਼ਬਦ ਹੈ। ਉਸ ਤੋਂ ਅੱਗੇ ਸੋਰਠ ਮਹੱਲਾ ਪੰਜਵਾਂ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲੱਜਾਏ ਕਰ ਭਾਗਾ। ਬਿਲਾਵਲ ਮਹੱਲਾ ਪੰਜਵਾਂ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਾਰ ਦੁਖ ਲੱਗੈ ਨਾ ਪਾਈ। ਫਿਰ ਹੈ ਸ਼ਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਉਸ ਤੋਂ ਅਗਲਾ ਹੈ ਸ਼ਲੋਕ ਮਹੱਲਾ ਪੰਜਵਾਂ, ਮਨ ਮਹਿ ਚਿਤਵੋ ਚਿਤਵਨੀ ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਹਰੋ ਹਰ ਦੇਹੋ ਨਾਨਕ ਕੇ ਮੀਤ। ਇਹ ਜਿਸ ਤਰ੍ਹਾਂ ਰੱਖਿਆ ਦੇ ਸ਼ਬਦ ਹੈ, ਇਹਨਾਂ ਸ਼ਬਦਾਂ ਦੇ ਨਾਲ ਰੱਖਿਆ ਹੁੰਦੀ ਹੈ। ਇਸੇ ਤਰ੍ਹਾਂ ਬ੍ਰਹਮੇ ਨੇ ਜੋ ਦੇਵਤਿਆਂ ਨੂੰ ਮੰਤਰ ਦਿੱਤਾ ਸੀ, ਉਹਨੂੰ ਬ੍ਰਹਮ ਕਵਚ ਕਹਿੰਦਾ ਹੈ। ਕਵਚ ਕਹਿੰਦਾ ਸੰਜੋ ਨੂੰ। ਜਿਸ ਤਰ੍ਹਾਂ ਸੰਜੋ ਪਾ ਕੇ ਕੋਈ ਸ਼ਸਤਰ ਦਾ ਵਾਰ ਨਹੀਂ ਨਾ ਕੋਈ ਹੁੰਦਾ ਹੈ, ਇਸ ਤਰ੍ਹਾਂ ਇਹ ਸੰਜੋ ਮੰਨੀ ਜਾਂਦੀ ਹੈ। ਤੇ ਕਹਿੰਦੇ ਵੀ ਬ੍ਰਹਮ ਕਵਚ ਦੇ ਉਹਦੇ ਵੀ ਜਾਪ ਕੀਤੇ ਹਨ।
ਚੰਡੀ ਪਾਠ ਜਪੈ ਬਹੁ ਵਾਰੀ।
ਵਾਰ-ਵਾਰ ਚੰਡੀ ਦਾ ਪਾਠ ਜਪਿਆ ਹੈ
ਨਾਮ ਹਜ਼ਾਰੋ ਕਰੈ ਉਚਾਰੀ।
ਤੇ ਹਜ਼ਾਰਾਂ ਨਾਮ ਉਹ ਸ਼ਕਤੀ ਦੇ ਉਚਾਰਨ ਕੀਤੇ ਹਨ।
ਸੰਦ ਅਚਕੜੇ ਗ੍ਰੰਥ ਮਝਾਰਾ।
ਇਹ ਜੋ ਇੱਕ ਅਚਕੜਾ ਛੰਦ ਆਇਆ ਹੈ, ਪਾਰਸਨਾਥ ਗ੍ਰੰਥ ਦੇ ਵਿੱਚ ਇੱਕ ਅਚਕੜਾ ਛੰਦ ਆਇਆ ਹੈ, ਉਸ ਦੇ ਵਿੱਚ
ਆਦਿ ਮੋਹਣੀ ਸੰਦ ਉਚਾਰਾ।
ਤੇ ਉਹਦੇ ਵਿੱਚ ਇੱਕ ਮੋਹਣੀ ਛੰਦ ਆਦਿਕ ਇਹੋ ਜਿਹੇ ਛੰਦ ਵੀ ਉਚਾਰਨ ਕੀਤੇ ਹਨ।
ਤਿਨ ਮੈਂ ਭਣੈ ਨਾਮ ਜੇ ਬ੍ਰਿੰਦਾ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਵੀ ਉਹਨਾਂ ਛੰਦਾਂ ਦੇ ਵਿੱਚ ਦੇਵੀ ਦੇ ਬਹੁਤ ਸਾਰੇ ਨਾਮ ਕਹੇ ਗਏ ਹਨ,
ਗੁਰ ਕਿਵਤਾ ਮੈਂ ਬਣੇ ਬਿਲਿੰਦਾ।
ਜੋ ਗੁਰੂ ਮਹਾਰਾਜ ਸਾਹਿਬ ਜੀ ਨੇ ਕਵਿਤਾ ਦੇ ਵਿੱਚ ਬਹੁਤ ਸਾਰੇ ਨਾਮ ਲਿਖੇ ਹਨ।
ਸੋ ਸਭ ਨਾਮ ਰਟੈ ਬਹੁ ਵਾਰੀ।
ਸਾਰੇ ਉਹਨਾਂ ਨਾਵਾਂ ਨੂੰ ਬਹੁਤ ਵਾਰ-ਵਾਰ ਰਟਿਆ ਜਾ ਰਿਹਾ ਹੈ
ਨਮੋ ਕਰਨ ਤਿਣ ਸੰਗ ਉਚਾਰੀ।
ਤੇ ਨਾਵਾਂ ਦਾ ਉਚਾਰਨ ਕਰਦਿਆਂ ਹੋਇਆਂ ਨਮਸਕਾਰ ਕੀਤੀ ਹੈ।
ਜਾਨੀ ਪਰੀ ਬਿਦਤ ਅਬ ਹੋਏ ਹੈ।
ਤੇ ਉਹਨਾਂ ਨੂੰ ਸਮਝ ਪੈ ਰਹੀ ਹੈ ਵੀ ਹੁਣ ਦੇਵੀ ਪ੍ਰਗਟ ਹੋ ਜਾਣੀ ਹੈ
ਸਫਲ ਕਰੇਗੀ ਕ੍ਰਿਤ ਸਭ ਕੋਇ ਹੈ।
ਤੇ ਇਸ ਤਰ੍ਹਾਂ ਉਹਨਾਂ ਦੀ ਕੀਤੀ ਹੋਈ ਜਿਹੜੀ ਮਿਹਨਤ ਹੈ ਇਹ ਸਫਲ ਹੋ ਜਾਵੇਗੀ।
ਇਮੀ ਫਾਗਣ ਮਾਸ ਬਤਾਇਓ।
ਇਸ ਤਰ੍ਹਾਂ ਕਰਦਿਆਂ ਹੋਇਆਂ ਫੱਗਣ ਦਾ ਮਹੀਨਾ ਬਤੀਤ ਹੋ ਗਿਆ ਹੈ
ਚੜਿਓ ਚੇਤ ਸੁੰਦਰ ਦਰਸਾਇਓ।
ਤੇ ਫਿਰ ਚੇਤ ਮਹੀਨਾ ਜਦੋਂ ਚੜ੍ਹ ਗਿਆ ਹੈ, ਬਸੰਤ ਰੁੱਤ ਆਉਣ ਕਰਕੇ ਸਾਰਾ ਹੀ ਵਾਤਾਵਰਨ ਬੜਾ ਸੁੰਦਰ ਦਿਸਣ ਲੱਗ ਪਿਆ। ਨਵੇਂ ਪੱਤੇ ਫੁੱਟ ਰਹੇ ਹੈ, ਨਵੇਂ ਫਲ ਫੁੱਲ ਉੱਗ ਰਹੇ ਹਨ।
ਕੁਸਮਤ ਕਾਨਣ ਪੇ ਸਭ ਥਾਈ।
ਇਸ ਤਰ੍ਹਾਂ ਜੰਗਲ ਵਿੱਚ ਸਭ ਥਾਵਾਂ 'ਤੇ ਫੁੱਲ ਬੂਟੇ ਪੈਦਾ ਹੋ ਗਏ ਹਨ
ਭੌਰ ਗੁੰਜਾਰਤ ਹੈ ਸਮੁਦਾਈ।
ਤੇ ਫੁੱਲਾਂ ਦੇ ਉੱਤੇ ਭੌਰੇ ਗੁੰਜਾਰ ਪਾ ਰਹੇ ਹਨ।
ਫੂਲ ਪ੍ਰਫੁੱਲਤ ਵਰਨ ਵਰਨ ਕੇ।
ਇਸ ਤਰ੍ਹਾਂ ਰੰਗਾਂ ਰੰਗਾਂ ਦੇ ਕਈ ਪ੍ਰਕਾਰ ਦੇ ਫੁੱਲ ਖਿੜ ਚੁੱਕੇ ਹਨ
ਭਾਂਸਤ ਚਾਰ ਆਕਾਰ ਤਰਨ ਕੇ।
ਤੇ ਇਹੋ ਜਿਹੇ ਫੁੱਲ ਜਿਹੜੇ ਸੂਰਜ ਦੇ ਆਕਾਰ ਵਰਗੇ ਬਹੁਤ ਸੋਹਣੇ ਦਿਖਾਈ ਪੈਂਦੇ ਹਨ।
ਉੱਚੇ ਗਿਰ ਕੇ ਸਿਖਰ ਸਥਰ ਹੈ।
ਗੁਰੂ ਮਹਾਰਾਜ ਸਾਹਿਬ ਜੀ ਪਹਾੜ ਦੀ ਚੋਟੀ ਤੇ ਬਿਰਾਜਮਾਨ ਹਨ।
ਅਵਲੋਕਤ ਤਰਵਰ ਤਰ ਤਰ ਹੈ।
ਥੱਲੇ ਮਹਾਰਾਜ ਸਾਹਿਬ ਜੀ ਪਹਾੜੀ ਤੇ ਬੇਅੰਤ ਰੁੱਖਾਂ ਨੂੰ ਵੇਖਦੇ ਹੋਇਆਂ
ਮਾਸ ਇਕਾਦਸ ਮੋ ਤਬ ਆਇਓ।
ਇਸ ਪ੍ਰਕਾਰ ਇਸ ਮਹੀਨੇ ਦੀ ਜਦੋਂ ਗਿਆਰ੍ਹਵੀਂ ਤਰੀਕ ਆ ਗਈ ਹੈ,
ਚਾਹਤ ਸ੍ਰੀ ਚੰਡੀ ਬਿਦਤਾਇਓ।
ਗੁਰੂ ਮਹਾਰਾਜ ਸਾਹਿਬ ਜੀ ਚੰਡੀ ਪ੍ਰਗਟ ਕਰਨੀ ਚਾਹੁੰਦੇ ਹਨ।
ਹਵਨ ਕਰਨ ਲਾਗੇ ਫੁਣ ਘਣੋ।
ਫੇਰ ਦੁਬਾਰਾ ਹਵਨ ਕਰਨਾ ਆਰੰਭ ਕਰ ਦਿੱਤਾ ਹੈ
ਮੇਵਾ ਅਧਿਕ ਘਿਰਤ ਕੇ ਸਣੋ।
ਤੇ ਬਹੁਤ ਸਾਰਾ ਮੇਵਾ ਤੇ ਦੇਸੀ ਘਿਓ ਦੇ ਸਹਿਤ ਬੜੇ ਉਤਸ਼ਾਹ ਦੇ ਨਾਲ ਹੀ।
ਸਗਨ ਹੋਣ ਲਾਗੇ ਸਭ ਸਾਰੇ।
ਤੇ ਉਸ ਵੇਲੇ ਸਭ ਤਰ੍ਹਾਂ ਦੇ ਸ਼ੁਭ ਸ਼ਗਨ ਭਾਵ ਉਹੋ ਜਿਹਾ ਵਾਤਾਵਰਨ ਹੋਣ ਲੱਗ ਪਿਆ ਹੈ।
ਲਾਟ ਦਾਹਣੀ ਦਿਸ਼ਾ ਉਚਾਰੇ।
ਤੇ ਗੁਰੂ ਮਹਾਰਾਜ ਸਾਹਿਬ ਜੀ ਸੱਜੇ ਹੱਥ ਦੇ ਨਾਲ ਜਦੋਂ ਆਹੂਤੀ ਪਾਉਂਦੇ ਹੈ, ਅੱਗ ਦੀ ਲਾਟ ਸੱਜੀ ਦਿਸ਼ਾ ਵੱਲ ਨੂੰ ਨਿਕਲਣ ਲੱਗੀ ਹੈ, ਭਾਵ ਅੱਗ ਆਪ ਤੋਂ ਆਹੂਤੀ ਲੈਣ ਵਾਸਤੇ ਅੱਗੇ ਆਉਣ ਲੱਗੀ ਹੈ।
ਆਹਤ ਜੋ ਕਰ ਕਮਲ ਮਝਾਰੇ।
ਤੇ ਜੋ ਆਹੂਤੀ ਗੁਰੂ ਮਹਾਰਾਜ ਸਾਹਿਬ ਜੀ ਦੇ ਕਰ ਕਮਲਾਂ ਵਿੱਚ ਹੈ,
ਸਮੁਖ ਆਏ ਹਿਤ ਲੇਨ ਆਹਾਰੇ।
ਉਹਨੂੰ ਲੈਣ ਵਾਸਤੇ ਜਿਹੜੀ ਅਗਨੀ ਦੀ ਲਾਟ ਹੈ ਆਪ ਅੱਗੇ ਆ ਰਹੀ ਹੈ।
ਇਤਿਆਦਿਕ ਪਿਖ ਵਿਪਰ ਪ੍ਰਵੀਨੋ।
ਇਸ ਤਰ੍ਹਾਂ ਉਹ ਜਿਹੜਾ ਸਿਆਣਾ ਪੰਡਤ ਕੇਸ਼ਵ ਦਾਸ ਪੜ੍ਹਿਆ ਲਿਖਿਆ ਪੰਡਤ ਹੈ, ਉਹਨੇ ਜਦੋਂ ਵੇਖਿਆ ਹੈ,
ਹੋਏ ਹੈ ਬਿਦਤ ਹਿਰਦੈ ਹਿਮ ਚੀਨੋ।
ਉਸ ਵੇਲੇ ਬ੍ਰਾਹਮਣ ਨੇ ਹਿਰਦੇ ਵਿੱਚ ਜਾਣ ਲਿਆ ਵੀ ਹੁਣ ਜਿਹੜੀ ਆਦਿ ਸ਼ਕਤੀ ਹੈ ਉਹ ਜ਼ਰੂਰ ਪ੍ਰਗਟ ਹੋ ਜਾਏਗੀ।
ਪ੍ਰਭ ਸੋ ਕਰੀ ਜਨਾਵਣ ਸੋਈ।
ਤੋ ਬ੍ਰਾਹਮਣ ਨੇ ਉਹਦੇ ਪ੍ਰਗਟ ਹੋਣ ਵਾਸਤੇ ਗੁਰੂ ਮਹਾਰਾਜ ਨੂੰ ਜਣਾਉਂਦਿਆਂ ਹੋਇਆਂ ਕਿਹਾ ਹੈ,
ਕਾਜ ਸਿੱਧ ਭਾ ਬਿਲਮ ਨ ਕੋਈ।
ਮਹਾਰਾਜ ਕਾਰਜ ਪੂਰਾ ਹੋਣ ਵਿੱਚ ਹੁਣ ਕੋਈ ਦੇਰੀ ਨਹੀਂ ਹੈ, ਬਹੁਤਾ ਸਮਾਂ ਨਹੀਂ ਲੱਗੇਗਾ।
ਆਪ ਸੁਚੇਤ ਬਣੋ ਸਭ ਭਾਂਤੀ।
ਤੇ ਉਹ ਪੰਡਤ ਮਹਾਰਾਜ ਨੂੰ ਕਹਿੰਦਾ ਹੈ, ਮਹਾਰਾਜ ਆਪ ਜੀ ਸਭ ਤਰ੍ਹਾਂ ਨਾਲ ਸੁਚੇਤ ਹੋ ਕੇ ਰਹੋ ਜੀ।
ਬਿਦਤਾ ਮਾਸ ਦਿਵਸ ਕੈ ਰਾਤੀ।
ਮਹਾਰਾਜ ਦੇਵੀ ਹੁਣ ਇਸ ਮਹੀਨੇ ਵਿੱਚ ਦਿਨ ਜਾਂ ਰਾਤ ਨੂੰ ਪ੍ਰਗਟ ਹੋ ਜਾਏਗੀ।
ਅਗਰ ਥਿਰੋ ਧੀਰਜ ਉਰ ਧਰਨੀ।
ਤੇ ਜਦੋਂ ਮਹਾਰਾਜ ਸਾਹਿਬ ਜੀ ਉਹ ਪ੍ਰਗਟ ਹੋਏਗੀ ਤਾਂ ਹਿਰਦੇ ਵਿੱਚ ਧੀਰਜ ਧਾਰ ਕੇ
ਹਾਥਨ ਜੋਰ ਪ੍ਰਸ਼ੰਸਾ ਕਰਨੀ।
ਉਹ ਪੰਡਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮਝਾ ਰਿਹਾ ਹੈ, ਕਹਿੰਦਾ ਮਹਾਰਾਜ ਜਦੋਂ ਦੇਵੀ ਪ੍ਰਗਟ ਹੋ ਜਾਏਗੀ ਨਾ, ਉਸ ਵੇਲੇ ਆਪ ਨੇ ਹੱਥ ਜੋੜ ਕੇ ਉਸ ਦੇਵੀ ਦੀ ਪ੍ਰਸ਼ੰਸਾ ਕਰਨੀ ਹੈ।
ਬਰ ਜਾਚੋ ਜਬ ਮਾਤਾ ਕਹੈ।
ਤੇ ਜਦੋਂ ਮਹਾਰਾਜ ਮਾਤਾ ਕਹਵੇ ਉਸ ਵੇਲੇ ਤੁਸੀਂ ਵਰ ਮੰਗ ਲੈਣਾ ਹੈ ਦੇਵੀ ਤੋਂ,
ਕਰੋ ਮਨੋਰਥ ਜੋ ਅਬ ਅਹੈ।
ਤੇ ਜੋ ਤੁਹਾਡਾ ਮਨੋਰਥ ਹੈ, ਜੋ ਤੁਹਾਡੇ ਮਨ ਵਿੱਚ ਹੈ, ਉਹੀ ਮਨੋਰਥ ਪੂਰਾ ਕਰ ਲੈਣਾ ਜੀ।
ਅਰਪਣ ਕਰੋ ਭੇਟ ਜੋ ਤਵੈ।
ਉਸ ਵੇਲੇ ਜਿਹੜੀ ਵੀ ਤੁਸੀਂ ਭੇਟਾ ਅਰਪਣ ਕਰੋਗੇ
ਤਿਆਰੀ ਕਰ ਰਾਖੋ ਅਬ ਸਭੈ।
ਉਹ ਉਹਦੀ ਤਿਆਰੀ ਤੁਸੀਂ ਹੁਣੇ ਹੀ ਕਰਕੇ ਰੱਖ ਲਓ, ਜੋ ਵੀ ਤੁਸੀਂ ਭੇਟਾ ਦੇਵੀ ਨੂੰ ਦੇਣੀ ਹੈ।
ਸੁਣ ਸਤਿਗੁਰੂ ਆਨੰਦ ਉਪਾਇਓ।
ਸੁਣ ਕੇ ਸਤਿਗੁਰੂ ਸਾਹਿਬ ਜੀ ਖੁਸ਼ ਹੋਏ ਹਨ।
ਪੁਨ ਕੇਸਵ ਕੋ ਵਾਕ ਸੁਨਾਇਓ।
ਤੇ ਫੇਰ ਮਹਾਰਾਜ ਸਾਹਿਬ ਜੀ ਨੇ ਕੇਸ਼ਵ ਦਾਸ ਪੰਡਤ ਨੂੰ ਉਹਦੀ ਸਰੌਤਾ ਕਰਦਿਆਂ ਹੋਇਆਂ ਇਸ ਤਰ੍ਹਾਂ ਮਹਾਰਾਜ ਨੇ ਆਖਿਆ ਹੈ।
ਤੁਮ ਹੀ ਹੋ ਇਕ ਓਟ ਹਮਾਰੀ।
ਮਹਾਰਾਜ ਕਹਿਣ ਲੱਗੇ, ਪੰਡਤ ਜੀ ਸਾਨੂੰ ਤੇ ਇੱਕ ਤੁਹਾਡਾ ਬਾਹਮਣਾਂ ਦਾ ਹੀ ਆਸਰਾ ਹੈ,
ਨਿਜ ਸਤਰੀ ਕੇ ਦਿਜ ਰਖਵਾਰੀ।
ਕਿਉਂਕਿ ਛਤਰੀਆਂ ਦੀ ਬ੍ਰਾਹਮਣ ਹਮੇਸ਼ਾ ਹੀ ਰੱਖਿਆ ਕਰਦੇ ਹੁੰਦੇ ਆ। ਆਪ ਜੀ ਤਾਂ ਬ੍ਰਹਮਾ ਦੇ ਮੁਖ ਤੋਂ ਪੈਦਾ ਹੋਏ ਹੋ, ਸੋ ਸਾਡੀ ਖੱਤਰੀਆਂ ਦੀ ਰੱਖਿਆ ਤਾਂ ਤੁਸੀਂ ਨੇ ਹੀ ਕਰਨੀ ਹੈ।
ਪਿਤਾ ਸਮਾਨ ਸਦਾ ਹੀ ਕਰਤੇ।
ਤੇ ਹਮੇਸ਼ਾ ਹੀ ਆਪ ਤਾਂ ਪੰਡਤ ਲੋਕ ਹੋ, ਪਿਤਾ ਦੇ ਸਮਾਨ ਵਿਵਹਾਰ ਕਰਦੇ ਹੋ।
ਵਿਪਰ ਸਾਰ ਸੁਤ ਸਭ ਇਮ ਧਰਤੇ।
ਕਿਉਂਕਿ ਇਹ ਪੰਡਤਾਂ ਦੀਆਂ ਕੁਝ ਸਾਧ ਸੰਗਤ ਜੀ ਇਹਨਾਂ ਦੀਆਂ ਕੁਝ ਸ਼੍ਰੇਣੀਆਂ ਹੁੰਦੀਆਂ ਹਨ, ਜਿਸ ਤਰ੍ਹਾਂ ਸਾਰਸੁਤ, ਗੌੜ ਇਤਿਆਦਿ ਕਈ ਤਰ੍ਹਾਂ ਦੇ ਪੰਡਤ ਹੁੰਦੇ ਹੈ। ਮਹਾਰਾਜ ਕਹਿੰਦੇ ਵੀ ਤੁਸੀਂ ਜਿਹੜੇ ਸਾਰਸੁਤ ਬ੍ਰਾਹਮਣ ਹੋ, ਇਸ ਤਰ੍ਹਾਂ ਦੀ ਮਰਿਆਦਾ ਧਾਰਨ ਕਰਦੇ ਹੋ।
ਭੇਟ ਦੇਣ ਤੇ ਆਦਿਕ ਕਰਬੋ।
ਤੇ ਭੇਟਾ ਆਦਿਕ ਦੇਣ ਦਾ ਜੋ ਕਾਰਜ ਹੈ,
ਸਭ ਤੁਮ ਹੀ ਤੇ ਕਾਰਜ ਸਰਬੋ।
ਮਹਾਰਾਜ ਕਹਿਣ ਲੱਗੇ ਵੀ ਇਹ ਸਾਰਾ ਕਾਰਜ ਜਿਹੜਾ ਹੈ ਤੁਹਾਡੇ ਕੋਲੋਂ ਹੀ ਪੂਰਨ ਹੋ ਸਕਦਾ ਹੈ।
ਸੁਨ ਦਿਜਵਰ ਬਹੁ ਪ੍ਰੇਮ ਉਪਾਇਓ।
ਬ੍ਰਾਹਮਣ ਨੇ ਸੁਣ ਕੇ ਆਪਣੇ ਮਨ ਵਿੱਚ ਬੜਾ ਪ੍ਰੇਮ ਪੈਦਾ ਕੀਤਾ ਹੈ
ਧੰਨ ਧੰਨ ਗੁਰ ਬੈਣ ਸੁਨਾਇਓ।
ਤੇ ਮੁਖ ਤੋਂ ਧੰਨ ਹੋ ਧੰਨ ਹੋ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇਸ ਤਰ੍ਹਾਂ ਬਚਨ ਆਖਿਆ ਹੈ।
ਤੁਰਕਣ ਜਰਾ ਉਖਾਰਨ ਹੇਤ।
ਧੰਨ ਹੋ ਮਹਾਰਾਜ ਜੀ, ਆਪ ਜੀ ਤੁਰਕਾਂ ਦੀਆਂ ਜੜ੍ਹਾਂ ਉਖਾੜਨ ਵਾਸਤੇ
ਚੰਡ ਅਰਾਧੀ ਹੋਏ ਸੁਚੇਤ।
ਮਹਾਰਾਜ ਆਪ ਜੀ ਸੁਚੇਤ ਹੋ ਕਰਕੇ ਚੰਡੀ ਦਾ ਆਰਾਧਨ ਕਰ ਰਹੇ ਹੋ।
ਇਮਹੀ ਕਰਤ ਅਮਸਿਆ ਆਈ।
ਇਸ ਤਰ੍ਹਾਂ ਹਵਨ ਕਰਦਿਆਂ ਹੋਇਆਂ ਜਦੋਂ ਮੱਸਿਆ ਵਾਲਾ ਦਿਨ ਆਇਆ ਹੈ,
ਤਬ ਤੇ ਪੂਜਾ ਗੁਰੂ ਵਧਾਈ।
ਉਸ ਦਿਨ ਤੋਂ ਗੁਰੂ ਮਹਾਰਾਜ ਸਾਹਿਬ ਜੀ ਨੇ ਪੂਜਾ ਕਰਨੀ ਹੋਰ ਜ਼ਿਆਦਾ ਬੈਠਣਾ ਆਰੰਭ ਕਰ ਦਿੱਤਾ ਹੈ।
ਪਾਂਚ ਪਹਿਰ ਲਉ ਹਵਨ ਕਰੰਤੇ।
ਉਸ ਵੇਲੇ ਮਹਾਰਾਜ ਸਾਹਿਬ ਜੀ ਪੰਜ ਪਹਿਰਾਂ ਤੀਕ ਹਵਨ ਕਰਦੇ ਰਹਿੰਦੇ ਹਨ
ਤੀਨ ਪਹਿਰ ਬਿਸਰਾਮ ਕਰੰਤੇ।
ਤੇ ਤਿੰਨ ਪਹਿਰ ਮਹਾਰਾਜ ਸਾਹਿਬ ਜੀ, ਤਿੰਨ ਕਹੀਏ ਤਿੰਨ ਗੁਣਾ ਤਿੰਨ ਨੌ ਘੰਟੇ, ਨੌ ਘੰਟੇ ਮਹਾਰਾਜ ਸਾਹਿਬ ਜੀ ਆਰਾਮ ਕਰਦੇ ਹਨ, ਬਾਕੀ ਸਮਾਂ ਆਪ ਜੀ ਹਵਨ ਕਰਦੇ ਰਹਿੰਦੇ ਹਨ।
ਪਾਸਲ ਪਖ ਨੁਰੰਤੇ ਆਏ।
ਤੇ ਇਸ ਤਰ੍ਹਾਂ ਜਦੋਂ ਮਹੀਨੇ ਦੇ ਪਿਛਲੇ ਪੱਖ ਦੇ ਨਰਾਤੇ ਆਏ ਹੈ, ਦੋ ਪੱਖ ਮਹੀਨੇ ਦੇ ਹੁੰਦੇ ਹੈ, ਜਿਹੜਾ ਪਹਿਲਾ ਪੱਖ ਹੈ ਉਹ ਹਨੇਰ ਪੱਖ ਹੁੰਦਾ ਹੈ, ਦੂਸਰਾ ਪੱਖ ਮਹੀਨੇ ਦਾ ਉਹ ਚਾਨਣ ਪੱਖ ਹੋਇਆ ਕਰਦਾ ਹੈ। ਇਸ ਤਰ੍ਹਾਂ ਜਦੋਂ ਚਾਨਣ ਪੱਖ ਦੇ ਜਦੋਂ ਨਰਾਤੇ ਆਏ ਹਨ,
ਧਰਿਓ ਵਰਤ ਕੁਛ ਪੀਆ ਨ ਖਾਏ।
ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਬਿਲਕੁਲ ਹੀ ਖਾਣਾ ਪੀਣਾ ਤਿਆਗ ਦਿੱਤਾ ਹੈ।
ਇਕ ਆਸਨ ਪਰ ਦਿਵਸ ਬਤਾਵੈ।
ਉਸ ਵੇਲੇ ਮਹਾਰਾਜ ਸਾਹਿਬ ਜੀ ਇੱਕੋ ਆਸਣ ਤੇ ਸਾਰਾ ਦਿਨ ਬਤੀਤ ਕਰਦੇ ਹੈ। ਜਿਸ ਤਰ੍ਹਾਂ ਮਹਾਰਾਜ ਨੇ ਇੱਕ ਵਾਰ ਚੌਂਕੜਾ ਲਾ ਲਿਆ, ਸਾਰਾ ਦਿਨ ਉਸੇ ਤਰ੍ਹਾਂ ਬਤੀਤ ਕਰਦੇ ਹਨ।
ਮੰਤਰ ਸਮੇਤ ਅਹੂਤੀ ਪਾਵੈ।
ਮੰਤਰਾਂ ਦੇ ਉਚਾਰਨ ਸਹਿਤ ਆਪ ਜੀ ਅਹੂਤੀ ਅਗਨ ਕੁੰਡ ਵਿੱਚ ਪਾ ਦਿੰਦੇ ਹਨ।
ਜੈ ਦੇਵੀ ਜੈ ਚੰਡ ਕਰਾਲੀ।
ਮਹਾਰਾਜ ਕਥਨ ਕਰਦੇ ਹਨ, ਆਦਿ ਸ਼ਕਤੀ ਦੀ ਜੈ ਹੋਵੇ ਤੇ ਭਿਆਨਕ ਦੇਵੀ ਦੀ ਜੈ ਹੋਵੇ।
ਜੈ ਜੈ ਅੰਬੇ ਬਾਹੁ ਵਿਸਾਲੀ।
ਵੱਡੀਆਂ ਬਾਹਾਂ ਵਾਲਾ, ਵੱਡੀਆਂ ਬਾਹਾਂ ਵਾਲੀ ਮਾਤਾ ਦੀ ਜੈਕਾਰ ਹੋਵੇ।
ਧਰਨੀ ਮੈਂ ਜਸ ਊਤਮ ਕਰਨੀ।
ਧਰਤੀ ਤੇ ਤੇਰੇ ਕੰਮਾਂ ਦਾ ਉੱਤਮ ਜਸ ਹੈ
ਕਰਨੀ ਸਮ ਰਿਪ ਤਰ ਵਿਸਾਲੀ।
ਤੇ ਤੂੰ ਹਥਨੀ ਵਾਂਗ ਵੈਰੀ ਰੂਪ ਰੁੱਖ ਨੂੰ ਨਾਸ਼ ਕਰਨ ਵਾਲੀ ਹੈ।
ਧਰਨੀ ਮੈਂ ਜਸ ਊਤਮ ਕਰਨੀ।
ਅੱਗੇ ਜੀ ਪੜ੍ਹ ਗਿਆ ਤਾਂ।
ਕਰਨੀ ਕਾਂਚਨ ਬਰਨੀ ਬਰਨੀ ਬੇਦਨ ਹਰਨੀ ਸਮਦ੍ਰਿਗ ਕਾਂਚਨ ਵਰਨੀ।
ਤੇਰੀਆਂ ਅੱਖਾਂ ਹਿਰਨੀ ਵਰਗੀਆਂ ਹਨ ਤੇ ਰੰਗ ਤੇਰਾ ਸੋਨੇ ਵਰਗਾ ਹੈ।
ਬਰਨੀ ਬੇਦਨ ਆਜੁਧ ਧਰਨੀ।
ਤੇ ਤੂੰ ਵੇਦਾਂ ਦੇ ਵਿੱਚ ਸ਼ਸਤਰਧਾਰੀ ਵਰਣਨ ਕੀਤੀ ਗਈ ਹੈ।
ਭਰਨੀ ਜਗਤ ਸਦਾ ਬਹਿ ਤਰਨੀ।
ਤੂੰ ਜਗਤ ਨੂੰ ਪਾਲਣ ਵਾਲੀ ਤੇ ਸਦਾ ਜਵਾਨ ਅਵਸਥਾ ਵਿੱਚ ਰਹਿਣ ਵਾਲੀ ਹੈ।
ਤਰਨੀ ਸਮ ਜਗ ਕਾਰਜ ਕਰਨੀ।
ਤੇ ਤੂੰ ਸੰਸਾਰ ਦੇ ਵਿੱਚ ਬੇੜੀ ਵਾਂਗ ਕਾਰਜ ਕਰਨ ਵਾਲੀ ਹੈ।
ਕਰ ਨੀਰਜ ਤੇ ਦੁਸ਼ਟਨ ਵਰਨੀ।
ਤੂੰ ਆਪਣੇ ਕਰ ਕਮਲਾਂ ਨਾਲ ਦੁਸ਼ਟਾਂ ਦਾ ਨਾਸ਼ ਕਰਨ ਵਾਲੀ ਹੈ।
ਬਰਨੀ ਬਕਰਸ ਭਤ ਅਭਰਨੀ।
ਹੇ ਆਦਿ ਸ਼ਕਤੀ, ਤੇਰੀਆਂ ਪਲਕਾਂ ਟੇਢੀਆਂ ਹਨ ਤੇ ਤੈਨੂੰ ਗਹਿਣੇ ਪਾਏ ਹੋਏ ਸੋਭਦੇ ਹਨ।
ਨਮੋ ਨਮੋ ਤੁਭ ਪਦ ਅਰਵਿੰਦਾ।
ਤੇਰੇ ਚਰਨਾਂ ਕਮਲਾਂ ਤੇ ਵਾਰ-ਵਾਰ ਨਮਸਕਾਰ ਹੈ।
ਨਮੋ ਨਮੋ ਕੈਹਬ ਨ ਮਣਿੰਦਾ।
ਤੈਨੂੰ ਵਾਰ-ਵਾਰ ਨਮਸਕਾਰ, ਤੇਰੇ ਵਰਗਾ ਹੋਰ ਕੋਈ ਨਹੀਂ ਹੈ।
ਨਮੋ ਨਮੋ ਮਦ ਕੈਟਪ ਮਾਰਨ।
ਮਧੂ ਤੇ ਕੈਟਵ ਦੈਤਾਂ ਨੂੰ ਮਾਰਨ ਵਾਲੀ ਨੂੰ ਵਾਰ-ਵਾਰ ਨਮਸਕਾਰ ਹੈ।
ਨਮੋ ਨਮੋ ਪਿਸਾਂਗ ਪ੍ਰਹਾਰਨ।
ਪਿੰਛਾਂਗ ਦੈਂਤ ਨੂੰ ਮਾਰਨ ਵਾਲੀ ਹੇ ਆਦਿ ਸ਼ਕਤੀ, ਤੈਨੂੰ ਵਾਰ-ਵਾਰ ਨਮਸਕਾਰ ਹੈ।
ਨਮੋ ਨਮੋ ਹੇ ਰਮ ਸਰੂਪਾ।
ਹੇ ਰਾਮਚੰਦਰ ਸਰੂਪ ਆਦਿ ਸ਼ਕਤੀ, ਤੈਨੂੰ ਵਾਰ-ਵਾਰ ਨਮਸਕਾਰ ਹੈ।
ਨਮੋ ਨਮੋ ਸ੍ਰੀ ਕ੍ਰਿਸ਼ਨ ਅਨੂਪਾ।
ਤੇ ਉਪਮਾ ਤੋਂ ਰਹਿਤ ਸ਼੍ਰੀ ਕ੍ਰਿਸ਼ਨ ਜੀ, ਉਹਨਾਂ ਦਾ ਸਰੂਪ ਹੇ ਆਦਿ ਸ਼ਕਤੀ, ਤੈਨੂੰ ਵਾਰ-ਵਾਰ ਨਮਸਕਾਰ ਹੈ।
ਨਮੋ ਨਮੋ ਜਨ ਕੋ ਵਰਦਾਨੀ।
ਸੇਵਕਾਂ ਨੂੰ ਵਰ ਦੇਣ ਵਾਲੀਏ, ਤੈਨੂੰ ਵਾਰ-ਵਾਰ ਨਮਸਕਾਰ ਹੈ।
ਨਮੋ ਨਮੋ ਦੁਰਗੇ ਭਵਾਨੀ।
ਹੇ ਦੁਰਗਾ ਭਵਾਨੀ, ਤੈਨੂੰ ਵਾਰ-ਵਾਰ ਨਮਸਕਾਰ ਹੈ।
ਜੈ ਜੈ ਲੋਚਨ ਲੋਹਿਤ ਕਾਲੀ।
ਹੇ ਲਾਲ ਅੱਖਾਂ ਵਾਲੀ, ਤੇਰੀ ਜੈ ਜੈਕਾਰ ਹੋਵੇ।
ਜੈ ਦਿਗੰਬਰਾ ਆਨਨ ਜਵਾਲੀ।
ਤੇ ਮੂੰਹ ਦੇ ਵਿੱਚੋਂ ਅੱਗ ਕੱਢਣ ਵਾਲੀ ਦਿਗੰਬਰਾ, ਤੇਰੀ ਜੈ ਹੋਵੇ।
ਜੈ ਜੈ ਅਸ਼ਟਭੁਜ ਬਲ ਵਾਲੀ।
ਅੱਠਾਂ ਬਾਹਾਂ ਵਾਲੀ ਬਲਵਾਨ ਆਦਿ ਸ਼ਕਤੀ, ਤੇਰੀ ਜੈ ਹੋਵੇ।
ਜੈ ਜੈ ਭੀਮਾ ਮੁੰਡਨ ਮਾਲੀ।
ਤੇ ਭਿਆਨਕ ਦੈਂਤਾਂ ਦੇ ਸਿਰਾਂ ਦੀ ਮਾਲਾ ਗਲ ਪਾਉਣ ਵਾਲੀਏ, ਤੇਰੀ ਜੈ ਜੈਕਾਰ ਹੋਵੇ।
ਜੈ ਜੈ ਭਦਰਾ ਲਗ ਸਸ ਭਾਲੀ।
ਮੱਥੇ ਤੇ ਛੋਟੇ ਜਿਹੇ ਚੰਦਰਮਾ ਵਾਲੀ,
ਭਵਾ ਭਹਿਰਾ ਭੂਰ ਕਿਰਪਾਲੀ।
ਸੰਸਾਰ ਦੇ ਡਰ ਨੂੰ ਦੂਰ ਕਰਨ ਵਾਲੀਏ, ਹੇ ਕਿਰਪਾਲੂ ਦੇਵੀਏ,
ਛੂਟੇ ਸਿਰ ਪਰ ਬਾਲ ਬਿਸਾਲੀ।
ਤੇਰੇ ਸਿਰ ਤੇ ਖੁੱਲੇ ਹੋਏ ਵਾਲ ਜਿਹੜੇ ਹਨ ਬੜੇ ਭਿਆਨਕ ਦਿਸਦੇ ਹਨ।
ਜੈ ਜੈ ਰਣਮੈ ਰੂਪ ਕਰਾਲੀ।
ਤੇ ਯੁੱਧ ਦੇ ਵਿੱਚ ਭਿਆਨਕ ਰੂਪ ਵਾਲੀ ਦੇਵੀ, ਤੇਰੀ ਜੈ ਹੋਵੇ।
ਕਹਿ ਲਗ ਕਹੋ ਨਾਮ ਜਗ ਮਾਤਾ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਆ ਵੀ ਮੈਂ ਕਿੱਥੋਂ ਤੱਕ ਇਸ ਦੇਵੀ ਦੇ ਨਾਮ ਵਰਣਨ ਕਰਾਂ।
ਸਿਮਰਤ ਗੁਰ ਏਕੋ ਰੰਗ ਰਾਤਾ।
ਗੁਰੂ ਮਹਾਰਾਜ ਸਾਹਿਬ ਜੀ ਇੱਕ ਰੰਗ ਵਿੱਚ ਰੰਗੇ ਹੋਏ ਉਸ ਆਦਿ ਸ਼ਕਤੀ ਦਾ ਨਾਮ ਲੈਂਦੇ ਹਨ।
ਭੂਖ ਪਿਆਸਾ ਲਖੈ ਨ ਦੋਈ।
ਭੁੱਖ ਤੇ ਪਿਆਸ ਦੋਵਾਂ ਨੂੰ ਨਹੀਂ ਜਾਣਦੇ ਹਨ।
ਇਸ ਬਿਧ ਪ੍ਰੇਮ ਪਰਾਇਣ ਹੋਈ।
ਇਸ ਤਰ੍ਹਾਂ ਗੁਰੂ ਮਹਾਰਾਜ ਸਾਹਿਬ ਜੀ ਉਹਨਾਂ ਦੀ ਬਿਰਤੀ ਪ੍ਰੇਮ ਵਿੱਚ ਤਤਪਰ ਹੋ ਚੁੱਕੀ ਹੈ।
ਉਚਰੈ ਉਸਤਤ ਅਨਕ ਪ੍ਰਕਾਰੀ।
ਕਈ ਪ੍ਰਕਾਰ ਨਾਲ ਮਹਾਰਾਜ ਜੀ ਨੇ ਉਸਤਤ ਉਚਾਰਨ ਕੀਤੀ ਹੈ।
ਗਣ ਗੁਣ ਗਣ ਸਿਮਰਤ ਪਰ ਉਪਕਾਰੀ।
ਪਰਉਪਕਾਰੀ ਸਤਿਗੁਰੂ ਜੀ ਬਹੁਤ ਗੁਣਾਂ ਦਾ ਸਿਮਰਨ ਕਰਦੇ ਹਨ।
ਹਮਨ ਕਰਤ ਹੈ ਮੰਤਰ ਉਚਾਰਤ।
ਮੰਤਰਾਂ ਦਾ ਉਚਾਰਨ ਕਰਦੇ ਹੋਏ ਰਾਤ ਦਿਨ ਹੀ
ਨਿਸ ਦਿਨ ਧਿਆਨ ਚੰਡ ਕੋ ਧਾਰਤ।
ਦਿਨ ਰਾਤ ਆਪ ਜੀ ਆਦਿ ਸ਼ਕਤੀ ਦਾ ਧਿਆਨ ਧਰ ਰਹੇ ਹਨ।
ਦਿਵਸ ਅਸ਼ਟਮੀ ਕੋ ਜਬ ਆਵੈ।
ਤੇ ਜਦੋਂ ਅਸ਼ਟਮੀ ਦਾ ਦਿਨ ਆਇਆ ਹੈ, ਭਾਵ ਅੱਠ ਤਰੀਕ ਜਦੋਂ ਆ ਗਈ ਹੈ,
ਬਾਰ ਬਾਰ ਭੂਚਾਲ ਜਨਾਵੈ।
ਉਸ ਵੇਲੇ ਵਾਰ-ਵਾਰ ਧਰਤੀ ਦੇ ਕੰਬਣ ਦਾ ਝਟਕਾ ਮਹਿਸੂਸ ਹੁੰਦਾ ਹੈ।
ਜੇਤਕ ਦਾਸ ਨਿਕਟ ਹਿਤ ਸੇਵਾ।
ਜਿੰਨੇ ਵੀ ਸੇਵਕ ਸੇਵਾ ਕਰਨ ਵਾਸਤੇ ਕੋਲ ਸਨ,
ਸਾਰਤ ਕਰੀ ਤਿਨਹਿ ਗੁਰਦੇਵਾ।
ਉਸ ਵੇਲੇ ਗੁਰੂ ਮਹਾਰਾਜ ਸਾਹਿਬ ਜੀ ਨੇ ਉਹਨਾਂ ਨੂੰ ਚਲੇ ਜਾਣ ਵਾਸਤੇ ਇਸ਼ਾਰਾ ਕੀਤਾ ਹੈ।
ਪ੍ਰਭੂ ਰੁਖ ਲਖ ਕਰ ਤੁਰਤ ਸੁਧਾਰੇ।
ਸਾਰੇ ਜਿੰਨੇ ਸਿੱਖ ਸੇਵਕ ਉੱਥੇ ਜੋ ਖਲੋਤੇ ਸਨ, ਗੁਰੂ ਮਹਾਰਾਜ ਸਾਹਿਬ ਜੀ ਦਾ ਲਹਿਜਾ ਜਾਣ ਕੇ, ਮਿਜਾਜ ਜਾਣ ਕੇ ਤੁਰੰਤ ਹੀ ਉੱਥੋਂ ਚਲੇ ਗਏ ਹਨ।
ਗਿਰਵਰ ਤੇ ਉਤਰੇ ਤਬ ਸਾਰੇ।
ਉਸ ਵੇਲੇ ਸਾਰੇ ਸਿੱਖ ਸੇਵਕ ਪਹਾੜ ਤੋਂ ਥੱਲੇ ਉਤਰ ਆਏ ਹਨ।
ਇਕ ਦਿਜ ਦੂਜੇ ਆਪ ਗੁਸਾਈ।
ਇੱਕ ਤਾਂ ਉੱਥੇ ਪੰਡਤ ਕੇਸ਼ਵ ਦਾਸ ਰਹਿ ਗਿਆ ਹੈ, ਦੂਸਰੇ ਸੁਆਮੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਹਿ ਗਏ ਹਨ।
ਲਛਣ ਬਿਦਤਨ ਕੇ ਸਮੁਦਾਈ।
ਕਿਉਂਕਿ ਉਹ ਜੋ ਸਾਰੇ ਲੱਛਣ ਹਨ ਆਦਿ ਸ਼ਕਤੀ ਦੇ ਪ੍ਰਗਟ ਹੋਣ ਦੇ, ਉਹ ਸਾਰੇ ਲੱਛਣ ਜਾਣ ਲਏ ਹਨ।
ਲਖ ਕਰ ਵਿਪਰ ਧੀਰ ਉਰ ਹਾਲਾ।
ਤੇ ਜਦੋਂ ਪੰਡਤ ਨੇ ਵੇਖ ਲਿਆ ਵੀ ਹੁਣ ਆਦਿ ਸ਼ਕਤੀ ਪ੍ਰਗਟ ਹੋਣ ਵਾਲੀ ਹੈ, ਉਸ ਵੇਲੇ ਬ੍ਰਾਹਮਣ ਦੇ ਹਿਰਦੇ ਦਾ ਧੀਰਜ ਡੋਲ ਗਿਆ, ਇਹਦਾ ਦਿਲ ਕੰਬ ਗਿਆ ਹੈ
ਨਿਜ ਜੀਵਨ ਕੋ ਤਰਾਸ ਵਿਸਾਲਾ।
ਤੇ ਇਹਦੇ ਮਨ ਵਿੱਚ ਆਪਣੇ ਜੀਵਨ ਪ੍ਰਤੀ ਬੜਾ ਡਰ ਲੱਗਣ ਲੱਗਾ। ਇਹਨੂੰ ਆਪਣੀ ਜਾਨ ਦਾ ਹੀ ਡਰ ਪੈ ਗਿਆ ਵੀ ਕਿਤੇ ਮੈਂ ਹੀ ਨਾ ਮਰ ਜਾਵਾਂ।
ਮਨ ਮੈਂ ਗਿਣ ਕਰ ਗਾਟੀ ਅਨੇਕੂ।
ਤੇ ਆਪਣੇ ਮਨ ਦੇ ਵਿੱਚ ਅਨੇਕ ਪ੍ਰਕਾਰ ਦੀਆਂ ਗਿਣਤੀਆਂ ਗੱਟੀਆਂ ਗਿਣਨ ਲੱਗ ਪਿਆ ਹੈ।
ਬੋਲਿਓ ਸੁਣੀਐ ਜਲਦ ਵਿਵੇਕੂ।
ਤੇ ਬ੍ਰਾਹਮਣ ਡਰਦਾ ਹੋਇਆ ਬੋਲਿਆ, ਕਹਿੰਦਾ, ਹੇ ਗਿਆਨ ਦੇ ਸਮੁੰਦਰ ਸਤਿਗੁਰੂ ਸਾਹਿਬ ਜੀ, ਸੁਣਨਾ ਕਰੋ ਮਹਾਰਾਜ।
ਅਬ ਵਿਤਤਨ ਮੈਂ ਬਿਲਮ ਨ ਜਾਣੋ।
ਹੁਣ ਮਹਾਰਾਜ ਆਦਿ ਸ਼ਕਤੀ ਦੇ ਪ੍ਰਗਟ ਹੋਣ ਦੇ ਵਿੱਚ ਕੋਈ ਦੇਰ ਨਾ ਜਾਣੋ ਜੀ।
ਜਬ ਸੁਣ ਮੁਖ ਜਬ ਸਨਮੁਖ ਹੋਏ ਰੂਪ ਭਿਆਨੋ।
ਤੇ ਜਦੋਂ ਮਹਾਰਾਜ ਦੇਵੀ ਭਿਆਨਕ ਰੂਪ ਵਿੱਚ ਆਪ ਜੀ ਦੇ ਸਨਮੁਖ ਪ੍ਰਗਟ ਹੋਵੇਗੀ,
ਮਾਂਗਾ ਭੇਟ ਪ੍ਰਸੰਨ ਹੋਏ ਬਹੁ।
ਉਸ ਵੇਲੇ ਮਹਾਰਾਜ ਬਹੁਤ ਪ੍ਰਸੰਨ ਹੋ ਕੇ ਤੁਹਾਡੇ ਕੋਲੋਂ ਦੇਵੀ ਕੋਈ ਭੇਟ ਮੰਗੇਗੀ
ਦੇਨੀ ਚਾਹੇ ਤੇ ਹਮਕੋ ਸੋਏ।
ਤੇ ਉਹ ਭੇਟ ਮਹਾਰਾਜ ਸਾਨੂੰ ਦੇਣੀ ਚਾਹੀਦੀ ਹੈ।
ਜਾਂ ਤੇ ਕਹੋ ਮਨੋਰਥ ਆਪਣਾ।
ਇਸ ਕਰਕੇ ਇਸ ਵਾਸਤੇ ਮਹਾਰਾਜ ਮੈਂ ਆਪਣਾ ਮਨੋਰਥ ਜੋ ਹੈ, ਜੋ ਮੇਰੇ ਮਨ ਵਿੱਚ ਹੈ, ਉਹ ਤੁਹਾਨੂੰ ਕਹਿ ਰਿਹਾ ਹਾਂ।
ਜਗਤ ਰਹੀ ਮੁਝ ਆਇਓ ਸੁਪਨਾ।
ਲਓ ਜੀ, ਪੰਡਤ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਜਾਗਦੇ ਨੂੰ ਹੀ ਸੁਪਨਾ ਆਇਆ ਹੈ।
ਆਨੋ ਭੇਟ ਜਾਏ ਕਰ ਸੋ।
ਕਹਿੰਦਾ ਮਹਾਰਾਜ, ਮੈਨੂੰ ਜਾਗਦਿਆਂ ਨੂੰ ਹੀ ਇੱਕ ਸੁਪਨਾ ਜਿਹਾ ਆਇਆ ਹੈ, ਇਸ ਵਾਸਤੇ ਮੈਂ ਚਾਹੁੰਦਾ ਹਾਂ ਵੀ ਮੈਂ ਮਹਾਰਾਜ ਥੱਲੇ ਜਾ ਕੇ ਹੁਣ ਉਹ ਭੇਟਾ ਲੈ ਕੇ ਆਉਂਦਾ ਹਾਂ।
ਜਿਸ ਤੇ ਸਿੱਧ ਕਾਜ ਸਭ ਹੋਊ।
ਮੈਂ ਕੋਈ ਨਾ ਕੋਈ ਭੇਟਾ ਇੱਦਾਂ ਦੀ ਲੈ ਕੇ ਆਵਾਂਗਾ ਜਿਹਦੇ ਕਰਕੇ ਸਾਰਾ ਕਾਰਜ ਪੂਰਾ ਹੋ ਜਾਏਗਾ।
ਸੰਧਿਆ ਆਜ ਹੋਏ ਹੈ ਦਰਸ਼ਨ।
ਤੇ ਅੱਜ ਸ਼ਾਮ ਨੂੰ ਮਹਾਰਾਜ ਆਦਿ ਸ਼ਕਤੀ ਦੇ ਦਰਸ਼ਨ ਹੋ ਜਾਣਗੇ।
ਕਹਿ ਦੋ ਹੋਏ ਪ੍ਰਭਾਤੈ ਪਰਸਨ।
ਜੇ ਸ਼ਾਮ ਨੂੰ ਨਾ ਵੀ ਹੋਏ ਤਾਂ ਫਿਰ ਕੱਲ੍ਹ ਨੂੰ ਸਵੇਰੇ ਹੋ ਜਾਣਗੇ।
ਇਸ ਵਿਧ ਭਾਖ ਬਾਕ ਤਿਸ ਠੌਰਾ।
ਇਸ ਤਰ੍ਹਾਂ ਕਹਿ ਕੇ ਬ੍ਰਾਹਮਣ ਉਸ ਥਾਂ ਤੋਂ, ਇਹ ਬ੍ਰਾਹਮਣ ਵੀ ਪੱਤਰੇ ਵਾਚ ਗਿਆ। ਹੁਣ ਕਹਿਣ ਲੱਗਾ, ਮਹਾਰਾਜ ਮੈਨੂੰ ਦਿਨ ਵਿੱਚ ਹੀ ਕਹਿੰਦਾ ਸੁਪਨਾ ਆਇਆ ਹੈ ਤੇ ਮੈਂ ਭੇਟਾ ਲੈ ਕੇ ਆਉਂਦਾ ਹਾਂ ਜਿਹਦੇ ਕਰਕੇ ਦੇਵੀ ਪ੍ਰਸੰਨ ਹੋ ਜਾਏ। ਇਉਂ ਕਹਿ ਕੇ ਪੰਡਤ ਜੀ ਪਹਾੜ ਤੋਂ ਥੱਲੇ ਉਤਰੇ ਆਏ ਹਨ।
ਚਲਿਓ ਮਿਸਰ ਕਸ ਮਨ ਭਿਓ ਥੌਰਾ।
ਇਸ ਤਰ੍ਹਾਂ ਬ੍ਰਾਹਮਣ ਦਾ ਦਿਲ ਦਹਿਲ ਗਿਆ ਹੈ ਤੇ ਉੱਥੋਂ ਪੰਡਤ ਚਲਾ ਗਿਆ ਹੈ।
ਕਰਤ ਉਤੈਲ ਉਲੰਗਤ ਗੈਲ।
ਇਸ ਤਰ੍ਹਾਂ ਕਾਹਲੀ ਕਰਦਾ ਹੋਇਆ ਤੁਰੰਤ ਸਾਰਾ ਰਸਤਾ ਲੰਘ ਆਇਆ ਹੈ
ਤਤਿਸਨ ਉਤਰ ਆਏ ਸਭ ਸੈਲ।
ਤੇ ਸਾਰੇ ਪਹਾੜਾਂ ਤੋਂ ਹੌਲੀ ਹੌਲੀ ਪੰਡਤ ਛੇਤੀ ਛੇਤੀ ਕਾਹਲੀ ਕਾਹਲੀ ਨਾਲ ਥੱਲੇ ਨੂੰ ਉਤਰ ਆਇਆ ਹੈ।
ਇਕ ਸ੍ਰੀ ਸਤਿਗੁਰ ਆਪੇ ਰਹੇ।
ਹੁਣ ਇਕੱਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੈਣੇ ਦੇ ਟਿੱਲੇ ਤੇ ਰਹਿ ਗਏ ਹਨ
ਅਪਰ ਨ ਖਗ ਮਿਗ ਕੋ ਤੈ ਲਹੇ।
ਤੇ ਆਲੇ ਦੁਆਲੇ ਕੋਈ ਵੀ ਮਨੁੱਖਤਾ ਕੀ, ਕੋਈ ਪਸ਼ੂ ਪੰਛੀ ਵੀ ਨਹੀਂ ਦਿਖ ਰਿਹਾ ਹੈ।
ਬੀਤਿਓ ਦਿਵਸ ਪ੍ਰਭੂ ਅਨੁਰਾਗੇ।
ਇਸ ਤਰ੍ਹਾਂ ਸਾਰਾ ਦਿਨ ਬੀਤ ਗਿਆ ਹੈ। ਗੁਰੂ ਮਹਾਰਾਜ ਸਾਹਿਬ ਜੀ ਬੜੀ ਪ੍ਰਸੰਨਤਾ ਦੇ ਸਹਿਤ ਹਨ।
ਭਰੀ ਜਾਮਣੀ ਏਕਲ ਜਾਗੇ।
ਹੁਣ ਜਦੋਂ ਰਾਤ ਪੈ ਗਈ ਹੈ ਤਾਂ ਗੁਰੂ ਮਹਾਰਾਜ ਸਾਹਿਬ ਜੀ ਇਕੱਲੇ ਹੀ ਜਾਗ ਰਹੇ ਹਨ।